ਕਿ ਜਦੋਂ ਤੋਂ ਮੈਂ ਚੋਣਾਂ ਦਾ ਪ੍ਰਚਾਰ ਸ਼ੁਰੂ ਕੀਤਾ ਸੀ ਉਦੋਂ ਤੋਂ ਹੀ ਮੇਰੇ ਮਨ ਦੇ ਵਿੱਚ ਇੱਕ ਗੱਲ ਸੀ ਭਈ ਜੇ ਮੈਂ ਜਿੱਤੂੰਗਾ ਤਾਂ ਮੈਂ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੁੰਦੀ ਹੈ ਉਹਦੇ ਵਾਸਤੇ ਆਪਾਂ ਉਹਦੇ ਉਹਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਸਜ਼ਾ ਵਾਸਤੇ ਸਜ਼ਾ ਵਧਾਉਣ ਵਾਸਤੇ ਦੋਸ਼ੀਆਂ ਦੀ ਕੁਝ ਨਾ ਕੁਝ ਕਰਾਂਗੇ ਤਾਂ ਸਾਧ ਸੰਗਤ ਬਹੁਤ देर ਹੋ ਗਈ ਮੈਂ ਸ਼ਰਮਾ ਮੰਗਦਾ ਸੀ ਮੈਨੂੰ ਸਮਾਂ ਨਹੀਂ ਮਿਲਿਆ ਤਾਂ ਕਿ ਜੋ ਮੈਂ ਇਹ پڑھ ਸਕਾਂ ਤੇ ਸਾਧ ਸੰਗਤ ਜੀ ਲਿਖਿਆ ਹੈ ਸਬਜੈਕਟ ਡਿਸਰੈਸਪੈਕਟ ਆਫ ਗੁਰੂ ਗ੍ਰੰਥ ਸਾਹਿਬ ਪ੍ਰੋਵੀਜ਼ਨ ਆਫ ਸਟ੍ਰਿਕਟ ਲਾਜ਼ ਆਫ ਲਾਈਫ ਇੰਪ੍ਰੀਜ਼ਮੈਂਟ ਦ ਸੈਕ्रेड ਗੁਰੂ ਗ੍ਰੰਥ ਸਾਹਿਬ ਜੀ ਕਨਸੀਡਰਡ ਐਡ ਅ ਸਪਿਰਚੁਅਲ ਗਾਈਡ ਐਂਡ ਲਿਵਿੰਗ ਗੁਰੂ ਫਾਰ ਐਨਟਾਇਰ ਹਿਊਮੈਨਿਟੀ ਦ ਸੁਪਰੀਮ Court of India also declared Guru Granth Sahib ji as a juristic, juristic person. In the past, incidents of disrespect to Guru Granth Sahib are increasing rapidly. Thereafter, it is a request to the government that strict laws should be made on this and provision for minimum punishment of life imprisonment. ਸ਼ੁੱਡ ਬੀ ਮੇਨ ਸੱਤ ਸੰਗਤਜੀ ਇਹਦੇ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਹਨ ਉਹਨਾਂ 'ਚ ਬਹੁਤ ਵਾਧਾ ਹੋ ਰਿਹਾ ਹੈ ਬਈ ਉਹਨਾਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਦੋਸ਼ੀ ਐ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਘਟੋ ਘਟ ਦਿੱਤੀ ਜਾਵੇ ਤਬ ਮੈਂ ਇਹ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਵੀ ਮੈਂ ਪਾਰਲੀਮੈਂਟ ਦੇ ਵਿੱਚ ਚੱਕਾ ਗੱਲ ਕਰਾਂ ਪਰ ਮੈਨੂੰ ਸਮਾਂ ਨਹੀਂ ਮਿਲਿਆ ਤੇ ਫਿਰ ਹੁਣ ਮੈਂ ਇਹਦੇ ਵਾਸਤੇ ਇੱਕ ਦੂਜਾ ਰਾਹ ਲੱਭਿਆ ਸੀ ਕਿ ਆਪਾਂ ਸਾਰ ਸੰਗਤ ਜੀ ਇੱਕ ਪ੍ਰਾਈਵੇਟ ਮੈਂਬਰ ਬਿਲ ਪਾਸ ਕਰ ਲਿਆਈਏ ਪਾਰਲੀਮੈਂਟ ਦੇ ਵਿੱਚ ਭਈ ਇਹ ਜਦੋਂ ਆਪਾਂ ਬਿਲ ਲਿਆਵਾਂਗੇ ਹੌਲੀ ਹੌਲੀ ਸਮਾਂ ਪੈਂਦੇ ਇਹਦੇ ਤੇ ਕਾਨੂੰਨ ਬਣੇਗਾ ਇਹ ਹੁਣ ਅੱਪਾ ਅੱਜ ਜਮਾ ਕਰਾਤਾ ਜੋ ਮੈਂ ਪੜਿਆ ਹੈ ਉਹੀ ਹੈ ਤਕਰੀਬਨ ਇਹਦੇ ਵਿੱਚ ਲਿਖਿਆ ਹੋਇਆ ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬਹਾਰਾ ਜੀ ਦੀ ਬੇਅਦਬੀ ਕਰਦਾ ਹੈ ਉਹਨੂੰ ਘਟੋ ਘਟ ਉਮਰ ਕੈਦ ਤੇ ਵੱਧ ਤੋਂ ਵੱਧ ਜੇ ਹੋਰ ਜ਼ਿਆਦਾ ਕੋਈ سنگੀਨ ਜੁਰਮ ਹੈ ਤਾਂ ਫਾਂਸੀ ਦੀ ਸਜ਼ਾ ਘਟੋ ਘਟ ਉਮਰ ਕੈਦ ਆਪਾ ਅੱਜ ਇਸ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਾ ਦਿੱਤਾ ਹੈ ਬਿਲ ਲਾਤਾ ਤੇ ਮੈਂ ਹੁਣ ਆਸ ਕਰਦਾ ਕਿ ਮਹਾਰਾਜ ਚੜ੍ਹਦੀ ਕਲਾ ਕਰਨਗੇ ਆਪਣਾ ਬਿੱਲ ਮਨਜ਼ੂਰ ਹੋਊਗਾ ਤੇ ਦੋਸ਼ੀਆਂ ਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਊਗੀ ਕਿਉਂਕਿ ਸਾਧ ਸੰਗਤ ਜਿਹੜੀ 3 ਸਾਲ ਦੀ ਸਜ਼ਾ ਹੈ ਨਾ ਉਹਦੇ ਵਿੱਚ ਉਹੀ ਕੋਰਟ ਜਿੱਤਾਂ 3 ਸਾਲ ਦੀ ਸਜ਼ਾ ਸੁਣਾਈ ਹੈ ਸੈਸ਼ਨ ਕੋਰਟ ਨੇ ਜਾਂ ਡਿਫਰ ਨੇ ਉਹੀ ਕੋਰਟ ਬੇਲ ਦੇ ਦਿੰਦੀ ਐ ਖੜੇ ਪੈਰੀਂ ਇਸਦੇ ਵਿੱਚ ਦੋਸ਼ੀ ਨੂੰ ਅੰਦਰ ਜਾਣ ਦੀ ਲੋੜ ਨਹੀਂ ਹੈ ਨਾਲ ਦੀ ਨਾਲ ਜ਼ਮਾਨਤ ਮਿਲਦੀ ਹੈ ਇਸ ਲਈ ਅਸੀਂ ਚਾਹੁੰਦੇ ਹਾਂ ਭਈ ਉਮਰ ਕੈਦ ਹੋਵੇ ਘਟੂ ਘਟ ਦੋਸ਼ੀ ਨੂੰ ਜਿਹੜੀ ਸਜ਼ਾ ਨਾ ਮਿਲੇ ਅੰਦਰ ਜਾਣਾ ਪਵੇ ਤੇ ਛੇਤੀ ਜ਼ਮਾਨਤ ਨਾ ਹੋਵੇ ਬਾਅਦ ਦੁਬਾਰਾ ਬਾਹਰ ਨਾ ਆਵੇ ਇਸ ਲਈ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਪਣਾ ਮੈਂਬਰ ਬਿਲ ਜਿਹੜਾ ਪ੍ਰਾਈਵੇਟ ਮੈਂਬਰ ਬਿਲ ਹੈ ਉਹ ਪਾਸ ਹੋਵੇ ਸਾਤ ਸੰਗਤ ਜੀ ਇੱਕ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਦੋਂ ਤੋਂ ਮੈਂ ਚੋਣਾਂ ਦਾ ਪ੍ਰਚਾਰ ਸ਼ੁਰੂ ਕੀਤਾ ਸੀ ਉਦੋਂ ਤੋਂ ਹੀ ਮੇਰੇ ਮਨ ਦੇ ਵਿੱਚ ਇੱਕ ਗੱਲ ਸੀ ਵੀ ਜੇ ਮੈਂ ਜਿੱਤੂਗਾ ਤਾਂ ਮੈਂ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੁੰਦੀ ਹੈ ਉਹਦੇ ਵਾਸਤੇ ਆਪਾਂ ਉਹਦੇ ਉਹਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਸਜ਼ਾ ਵਾਸਤੇ ਸਜ਼ਾ ਵਧਾਉਣ ਵਾਸਤੇ ਦੋਸ਼ੀਆਂ ਦੀ ਕੁਝ ਨਾ ਕੁਝ ਕਰਾਂਗੇ ਸਾਥ ਸੰਗਤ ਬਹੁਤ देर ਹੋ ਗਈ ਮੈਂ ਸ਼ਮਾ ਮੰਗਦਾ ਸੀ ਮੈਨੂੰ ਸਮਾਂ ਨਹੀਂ ਮਿਲਿਆ ਤਾਂ ਕਿ ਜੋ ਮੈਂ ਇਹ ਪਰਸਕਾ ਸਾਥ ਸੰਗਤ ਜੀ ਲਿਖਿਆ ਹੈ ਸਬਜੈਕਟ ਡਿਸਰੈਸਪੈਕਟ ਆਫ ਗੁਰੂ ਗ੍ਰੰਥ ਸਾਹਿਬ ਪ੍ਰੋਵੀਜ਼ਨ ਆਫ ਸਟ੍ਰਿਕਟ ਲਾਜ਼ ਆਫ ਲਾਈਫ ਇੰਪ੍ਰੀਜ਼ਨਮੈਂਟ ਦ ਸੈਕ੍ਰੀਟ ਗੁਰੂ ਗ੍ਰੰਥ ਸਾਹਿਬ ਜੀ ਕਨਸੀਡਰਡ ਐਡ Spiritual guide and living guru for entire humanity. The Supreme Court of India also declared Guru Granth Sahib ji as a juristic, juristic person. In the past, incidents of disrespect to Guru Granth Sahib are increasing rapidly. thereafter it is a request to the government that strict laws should be made on this and provision for minimum punishment of life imprisonment should be made sat sanghat ji ide vich likhya hai ke shri guru granth sa maharaj diyan jehdiyan beadbiyan ho rahiyan hain onna ch bahut vaada ho reha hai bhai onna nu rokne vaste ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਦੋਸ਼ੀ ਐ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਘੱਟੋ ਘੱਟ ਦਿੱਤੀ ਜਾਵੇ ਤਾਂ ਮੈਂ ਇਹ ਬਹੁਤ ਵਾਰੀ ਕੋਸ਼ਿਸ਼ ਕੀਤੀ ਐ ਵੀ ਮੈਂ ਪਾਰਲੀਮੈਂਟ ਦੇ ਵਿੱਚ ਚੱਕਾ ਗੱਲ ਕਰਾਂ ਪਰ ਮੈਨੂੰ ਸਮਾਂ ਨਹੀਂ ਮਿਲਿਆ ਤੇ ਫਿਰ ਹੁਣ ਮੈਂ ਇਹਦੇ ਵਾਸਤੇ ਇੱਕ ਦੂਜਾ ਰਾਹ ਲੱਭਿਆ ਸੀ ਕਿ ਆਪਾਂ ਸੰਸਦ ਜੀ ਇੱਕ ਪ੍ਰਾਈਵੇਟ ਮੈਂਬਰ ਬਿੱਲ ਪਾਸ ਕਰ ਲਈਏ ਪਾਰਲੀਮੈਂਟ ਦੇ ਵਿੱਚ ਭਈ ਇਹ ਜਦੋਂ ਆਪਾਂ ਬਿੱਲ ਲਿਆਵਾਂਗੇ ਹੌਲੀ ਹੌਲੀ ਸਮਾਂ ਪੈਂਦੇ ਇਹਦੇ ਤੇ ਕਾਨੂੰਨ ਬਣੇਗਾ ਇਹ ਹੁਣ ਆਪਾਂ ਅੱਜ ਜਮ੍ਹਾਂ ਕਰਾਤਾ ਜੋ ਮੈਂ ਪੜਿਆ ਹੈ ਉਹੀ ਹੈ ਤਕਰੀਬਨ ਇਹਦੇ ਵਿੱਚ ਲਿਖਿਆ ਹੋਇਆ ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ ਉਹਨੂੰ ਘੱਟੋ-ਘੱਟ ਉਮਰ ਕੈਦ ਤੇ ਵੱਧ ਤੋਂ ਵੱਧ ਜੇ ਹੋਰ ਜ਼ਿਆਦਾ ਕੋਈ سنگੀਨ ਜੁਰਮ ਹੈ ਤਾਂ ਫਾਂਸੀ ਦੀ ਸਜ਼ਾ ਘੱਟੋ ਘੱਟ عمر ਕੈਦ ਦਾ ਆਪਾਂ ਅੱਜ ਸੁਪਰੀ ਅਜ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਾ ਦਿੱਤਾ ਹੈ ਬਿੱਲ ਲਾਤਾ ਤੇ ਮੈਂ ਹੁਣ ਆਸ ਕਰਦਾ ਕਿ ਮਹਾਰਾਜ ਚੜਦੀ ਕਲਾ ਕਰਨਗੇ ਆਪਣਾ ਬਿੱਲ ਮਨਜ਼ੂਰ ਹੋਊਗਾ ਤੇ ਦੋਸ਼ੀਆਂ ਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਊਗੀ ਕਿਉਂਕਿ ਸਾਂਸੰਗਤ ਜਿਹੜੀ 3 ਸਾਲ ਦੀ ਸਜ਼ਾ ਹੈ ਨਾ ਉਹਦੇ ਵਿੱਚ ਉਹੀ ਕੋਰਟ ਜਿੱਦਾਂ 3 ਸਾਲ ਦੀ ਸਜ਼ਾ ਸੁਣਾਈ ਹੈ ਸੈਸ਼ਨ ਕੋਰਟ ਨੇ ਜਾਂ ਲੋਅਰ ਨੇ ਉਹੀ ਕੋਰਟ ਛੇਲ ਦੇ ਦਿੰਦੀ ਆ ਖੜੇ ਪੈਰੀ ਇਸ ਦੇ ਵਿੱਚ ਦੋਸ਼ੀ ਨੂੰ ਅੰਦਰ ਜਾਣ ਦੀ ਲੋੜ ਨਹੀਂ ਹੈ ਨਾਲ ਦੀ ਨਾਲ ਜ਼ਮਾਨਤ ਮਿਲਦੀ ਹੈ ਇਸ ਲਈ ਅਸੀਂ ਚਾਹੁੰਦੇ ਹਾਂ ਭਈ ਉਮਰ ਕੈਦ ਹੋਵੇ ਘੱਟੋ ਘੱਟ ਦੋਸ਼ੀ ਨੂੰ ਜਿਹੜੀ ਸਜ਼ਾ ਨਾ ਮਿਲੇ ਅੰਦਰ ਜਾਣਾ ਪਵੇ ਤੇ ਛੇਤੀ ਜ਼ਮਾਨਤ ਨਾ ਹੋਵੇ ਬਾ ਦੁਬਾਰਾ ਬਾਹਰ ਨਾ ਆਵੇ ਇਸ ਲਈ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਪਣਾ ਮੈਂਬਰ ਬਿਲ ਜਿਹੜਾ ਪ੍ਰਾਈਵੇਟ ਮੈਂਬਰ ਬਿਲ ਹੈ ਉਹ ਪਾਸ ਹੋਵੇ ਸਾਥ ਸੰਗਤ ਜੀ ਇੱਕ ਬੇਨਤੀ ਕਰਨਾ ਚਾਹੁੰਦਾ ਹੈ Subscribe to One India channel and never miss an update